ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅਗਲੇ ਦਿਨ ਤੇ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਆਪਾਂ ਹੈਗੇ ਇੱਕ ਇਹੋ ਜਿਹੇ ਸ਼ਹਿਰ ਕਿ ਜਿਹਦਾ ਅਸੀਂ ਬਹੁਤ ਵਾਰ ਨਾਂ ਲਿਆ ਤੇ ਪਰ ਹਜੇ ਤੱਕ ਸਾਨੂੰ ਨਾਂ ਨਹੀਂ ਯਾਦ ਆਇਆ। ਪਤਾ ਕਿਹੜਾ ਸ਼ਹਿਰ ਹੈ? ਪਤਾ ਕਿਹੜਾ ਸ਼ਹਿਰ ਹੈ? ਇੰਨੇ ਵਾਰੀ ਇਹਦਾ ਨਾਂ ਪੁੱਛਿਆ, ਯਾਦ ਕੀਤਾ, ਪਰ ਨਾਂ ਯਾਦ ਨਹੀਂ ਆ ਰਿਹਾ।
ਆ ਲਮਨ ਕੈਂਡੀ ਆਹ ਹੀ ਹੈ, ਨੀਲਮ ਕੈਂਡੀ।
ਨੀਲਮ ਕੈਂਡੀ।
ਨੀਲਮ ਕੈਂਡੀ।
ਤੇ ਟਾਈਮ ਸਵੇਰ ਦੇ ਸੋਨੀ 7 ਵੱਜ ਗਏ ਕਿ ਜ਼ਿਆਦਾ ਹੋ ਗਿਆ? 7 ਵੱਜ ਗਏ। ਤੇ ਹੁਣ ਮੈਂ ਤੇ ਸੋਨੀ ਨਿਕਲੇ ਹੋਏ ਆ ਬਾਜ਼ਾਰ ਵੱਲ ਨੂੰ ਵੀ ਕਿਤੋਂ ਸਾਨੂੰ ਕੋਈ ਦੁਕਾਨ ਖੁੱਲੀ ਮਿਲ ਜੇ, ਜਿੱਥੋਂ ਸਾਨੂੰ ਮਿਲ ਜੇ ਦੁੱਧ ਤੇ ਜਿੱਥੋਂ ਸਾਨੂੰ ਮਿਲ ਜੇ ਬ੍ਰੈਡ, ਤੇ ਅਸੀਂ ਸਵੇਰ ਦਾ ਜਿਹੜਾ ਬ੍ਰੇਕਫਾਸਟ ਆ ਉਹ ਕਰ ਲਈਏ, ਕਿਉਂਕਿ ਰਾਤੀ ਆਪਾਂ ਡਿਨਰ ਤਿਆਰ ਨਹੀਂ ਕੀਤਾ ਸੀ, ਕਿਉਂਕਿ ਨੇੜੇ ਇੱਕ ਬਹੁਤ ਵਧੀਆ ਰੈਸਟੋਰੈਂਟ ਮਿਲ ਗਿਆ ਸੀਗਾ ਸਾਨੂੰ, ਜਿੱਥੋਂ ਅਸੀਂ ਸਸਤੇ 'ਚ ਹੀ ਸਰ ਗਿਆ ਸਾਡਾ ਵੀ 100 ਰੁਪਈਆ ਪਰ ਹੈੱਡ ਦੇ ਹਿਸਾਬ ਨਾਲ ਅਸੀਂ ਚਿਕਨ ਦੇ ਨਾਲ ਡਿਨਰ ਕਰ ਲਿਆ। ਤੇ ਬੜੇ ਆਰਾਮ ਨਾਲ 10:45 ਵਜੇ ਅਸੀਂ ਦੜ ਗਏ ਸੀ ਬਿਸਤਰਿਆਂ ਦੇ ਵਿੱਚ। ਤੇ ਹੁਣ ਸਾਡੀ ਅੱਜ ਦੀ ਇੱਛਾ ਇਹ ਹੈਗੀ ਆ ਕਿ ਕੱਲ ਵੀ ਅਸੀਂ 12 ਵਜੇ ਤੁਰੇ ਆ, ਕਿਤੇ 11, ਕਿਤੇ 12, ਕਿਤੇ 11, ਕਿਤੇ 12 ਵੀ ਵੱਜ ਜਾਂਦੇ ਆ, ਕਿਉਂਕਿ ਕੱਪੜੇ ਕੁੱਪੜੇ ਵੀ ਧੋਣ ਵਾਲੇ ਹੁੰਦੇ ਆ, ਕੋਈ ਨਾ ਕੋਈ ਕੱਪੜੇ ਧੋਣ ਲੱਗ ਪੈਂਦਾ, ਸੁਕਾਉਣੇ ਹੁੰਦੇ ਆ। ਤੇ ਅੱਜ ਅਸੀਂ ਤਿੰਨਾਂ ਨੇ ਕੱਪੜੇ ਨਹੀਂ ਧੋਤੇ, ਤਿੰਨਾਂ ਚੋਂ ਕਿਸੇ ਨੇ ਵੀ। ਤੇ ਅੱਜ ਸਾਡਾ ਇਰਾਦਾ ਹੈਗਾ ਵੀ ਅੱਜ 10 ਕੁ ਵਜੇ ਨਿਕਲਿਆ ਜਾਵੇ ਤੇ ਬ੍ਰੇਕਫਾਸਟ ਕਰਕੇ ਨਿਕਲਿਆ ਜਾਵੇ। ਤੇ ਮਾਰਕੀਟ ਹਾਲੇ ਬੰਦ ਆ, ਪਰ ਜਿਹੜੀਆਂ ਦੁੱਧ ਦੱਧ ਵਾਲੀਆਂ ਦੁਕਾਨਾਂ ਉਹ ਖੁੱਲੀਆਂ ਹੁੰਦੀਆਂ ਤਕਰੀਬਨ ਬਾਜ਼ਾਰ ਦੇ ਵਿੱਚ, ਕਿਉਂਕਿ ਦੁੱਧ ਦੀ ਇਸ ਵਕਤ ਲੋੜ ਪੈਂਦੀ ਆ। ਇਹ ਆ ਜੀ ਗੱਲਬਾਤ, ਤੇ ਕਰਦੇ ਆ ਅੱਜ ਦੀਆਂ ਗੱਲਾਂ ਬਾਤਾਂ ਵੀ ਅੱਜ ਆਪਾਂ ਕਿੱਧਰ ਨੂੰ ਜਾਣਾ ਤੇ ਕੀ ਕਰਨਾ, ਤੇ ਜੁੜੇ ਰਹੋ ਆਪਣੇ ਸਫ਼ਰਾਂ ਦੇ ਨਾਲ। ਧੰਨਵਾਦ ਆ ਜੀ ਸਾਰਿਆਂ ਦਾ। ਇੱਥੋਂ ਆਪਾਂ ਨੂੰ ਅੰਡੇ ਮਿਲ ਗਏ ਉਬਲੇ ਉਬਲਾਏ, ਅੰਡਿਆਂ ਦੀ ਆਪਾਂ ਨੂੰ ਲੋੜ ਨਹੀਂ ਪੈਣੀ ਉਬਾਲਣ ਦੀ। ਤੇ ਨਾਲ ਕੁਝ ਹੋਰ ਸਮਾਨ ਇੱਧਰ ਪਿਆ ਸੀਗਾ, ਇਹਨਾਂ ਚੋਂ ਅਸੀਂ ਚੱਕ ਲਿਆ ਥੋੜਾ ਥੋੜਾ, ਤੇ ਮੈਨੂੰ ਲੱਗਦਾ ਬ੍ਰੇਕਫਾਸਟ ਇਹਦੇ ਨਾਲ ਹੋ ਜਾਣਾ। ਕੁਝ ਬ੍ਰੈਡ ਵੀ ਪਿਆ ਸੋਨੀ ਆਪਣੇ ਕੋਲੇ, ਬ੍ਰੈਡ ਪਿਆ, ਫਰੂਟ ਪਿਆ। ਹਾਂ। ਸੋਨੀ ਰੇਡੀਓ ਦੇ ਕਹਿਣ ਨੂੰ ਪੰਛੀ ਤੇ ਪਰਦੇਸੀ ਆਲਣਿਆਂ ਦਾ ਮੋਹ ਨਹੀਂ ਕਰਦੇ, ਤੇ ਇੱਕ ਹੋਰ ਆਲਣਾ ਛੱਡ ਅਸੀਂ ਅਗਲੇ ਆਲਣੇ ਵੱਲ ਨੂੰ ਤੁਰ ਪਏ ਆ। ਅੱਜ ਸਾਡਾ ਜਿਹੜਾ ਪਰਸੋਂ ਨੂੰ ਅਸੀਂ ਪਹੁੰਚ ਗਏ ਸੀ ਕੋਝੀਕੋਡ, ਤੇ ਅੱਜ ਪਹੁੰਚਣ ਲੱਗੇ ਆ। ਰੂਮਸ ਵੀ ਹੈਗੇ ਯਾਰ ਅਵੇਲੇਬਲ। ਇੱਕ ਮਿੰਟ ਖੜ ਜਾ ਸਰ ਹਰਚਰਨ। ਅੱਛਾ, ਵੇਟਿੰਗ ਰੂਮ ਲਿਖਿਆ ਹੋਇਆ ਹੈ। ਉਧਰ ਬੱਚੇ ਉਧਰ ਖੜੇ ਆ, ਸਕੂਲ ਆ ਕੋਈ, ਤੇ ਬੱਚੇ ਉੱਥੋਂ ਬੈਠੇ ਹੈਲੋ ਹਾਈ ਕਰ ਰਹੇ ਆ।
ਆਪਾਂ ਦੋਸਤੋ ਇਸ ਟਾਈਮ ਪਹੁੰਚ ਚੁੱਕੇ ਹਾਂ ਕੋਜ਼ੀਕੋਡ। ਕੋਜ਼ੀਕੋਡ ਪਹੁੰਚ ਚੁੱਕੇ ਆਪਾਂ। ਕੋਜ਼ੀਕੋਡ ਦੀ ਇਹ ਸਬਜ਼ੀ ਮੰਡੀ ਲੱਗਦੀ ਆ, ਫਰੂਟ ਫਰਾਡ, ਬੱਬੀ ਬੱਬੀ ਫਰੂਟ। ਬਾਹਰ ਤਾਂ ਦਿਸਣ ਲੱਗ ਪਏ ਇੱਥੇ। ਆ ਜਾ, ਅੱਗਾ ਖੁੱਲ ਗਿਆ ਕੰਮ। KT fruits. ਆਪਾਂ ਹੈਗੇ ਦੋਸਤੋ ਕੋਜ਼ੀਕੋਡ ਦੇ ਵਿੱਚ। ਕੋਜ਼ੀਕੋਡ 'ਚ ਇੱਕ ਬੀਚ ਆ, ਪਰ ਬੀਚ ਆਪਾਂ ਇਹ ਰੱਖੀ ਨਹੀਂ ਹੋਈ ਆਪਣੀ ਵਿਸ਼ ਲਿਸਟ ਤੇ। ਤੇ ਕੋਜ਼ੀਕੋਡ ਦੇ ਵਿੱਚ ਮਿਊਜ਼ੀਅਮ ਵਗੈਰਾ ਇਹੋ ਜਿਹਾ ਕੁਛ ਹੀ ਆ। ਤੇ ਸਾਡਾ ਇਰਾਦਾ ਬਣ ਗਿਆ ਹੁਣ ਅੱਗੇ ਨਿਕਲਣ ਦਾ ਇੱਥੋਂ। ਤੇ ਆਹ ਰੈਸਟੋਰੈਂਟ ਤੇ ਅਸੀਂ ਇੱਕ ਵਾਰ ਚਾਹ ਪੀਤੀ ਆ ਤੇ ਨਾਲ ਇੱਥੋਂ ਦੇ ਰਵਾਇਤੀ ਪਕੌੜੇ ਖਾਧੇ ਆ ਤੇ ਨਾਲ ਬੈਠ ਕੇ ਮਾਰਿਆ ਸਰਚ ਕਿ ਕਿੱਧਰ ਨੂੰ ਜਾਣਾ। ਤੇ ਅਸੀਂ ਚੱਲੇ ਹਾਂ, ਅਸੀਂ ਕੋਡਨੀ ਪਿੰਡ ਆ ਇੱਥੇ ਇੱਕ ਕੋਡਨੀ, ਕੋਜ਼ੀਕੋਡ ਤੋਂ 40 ਕਿਲੋਮੀਟਰ ਕੋਚੀ ਵਾਲੇ ਪਾਸੇ ਨੂੰ ਆ। ਤੇ ਉਸ ਪਿੰਡ ਦੀ ਜਿਹੜੀ ਖਾਸੀਅਤ ਇਹ ਆ ਕਿ ਉੱਥੇ ਜ਼ਿਆਦਾਤਰ ਆ ਜਿਹੜੇ ਜੋੜੇ ਜਵਾਕ ਜੰਮਦੇ ਆ, ਔਰ ਉਹ ਜਿਹੜੀ ਰੇਸ਼ੋ ਆ ਉਹ ਆਮ ਨਾਲੋਂ 7 ਗੁਣੇ ਆ। ਜਿਹੜੀ ਆਮ ਐਵਰੇਜ ਰਹਿੰਦੀ ਆ ਟਵਿਨ ਬੱਚੇ ਜੰਮਣ ਦੀ, ਤਾਂ ਉਹਦੇ ਨਾਲੋਂ 7 ਗੁਣੇ ਆ, 7 ਗੁਣੇ ਜ਼ਿਆਦਾ ਬੱਚੇ ਜਿਹੜੇ ਉਹ ਜੋੜੇ ਜੰਮਦੇ ਆ। ਜਿਹੜਾ ਮੰਨ ਲਾ ਕਿ ਇੱਕ ਸ਼ਾਇਦ ਵਿਸ਼ਵ ਰਿਕਾਰਡ ਆ, ਉਸ ਪਿੰਡ ਦੇ ਜਿੰਮੇ ਆਇਆ ਹੋਇਆ ਵਿਸ਼ਵ ਰਿਕਾਰਡ ਆ। ਆਪਾਂ ਹੁਣ ਉਸ ਪਿੰਡ ਚੱਲੇ ਆ, ਪਰ ਦਿੱਕਤ ਇਹ ਆ ਕਿ ਭਾਸ਼ਾ ਦੀ ਦਿੱਕਤ ਹੋਣ ਕਰਕੇ ਜਾਂ ਤਾਂ ਉੱਥੇ ਕੋਈ ਗਾਈਡ ਵਗੈਰਾ ਮਿਲ ਜੇ ਜਿਹੜਾ ਆਪਾਂ ਨੂੰ ਦੱਸ ਸਕੇ, ਸਮਝਾ ਸਕੇ ਉਸ ਚੀਜ਼ ਬਾਰੇ। ਤੇ ਜੇ ਗਾਈਡ ਨਹੀਂ ਮਿਲਦਾ ਫਿਰ ਆਪਾਂ ਬਾਅਦ ਲੋਕਾਂ ਨਾਲ ਗੱਲਬਾਤ ਨਹੀਂ ਕਰ ਸਕਾਂਗੇ ਕਿ ਵੀ ਇਹ ਕਿਉਂ ਜੰਮਦੇ ਆ। ਲੋ ਵੀ ਦੋਸਤੋ, ਇੱਕ ਵਾਰ ਫੇਰ ਆਪਾਂ ਚੜ੍ਹ ਕੇ ਆ ਗਏ ਕੋਸਟਲ ਰੋਡ 66 ਨੰਬਰ ਹਾਈਵੇ ਤੇ, ਜਿਹੜੇ ਰੋਡ ਤੇ ਆਪਾਂ ਪਹਿਲੇ ਦਿਨ ਸਫ਼ਰ ਕੀਤਾ ਸੀ। ਤੇ ਹੁਣ ਆਪਾਂ ਕੋਡਨੀ ਤੇ ਕੋਡਨੀ ਤੋਂ ਉਹ ਕਿਹੜਾ ਲਾਇਆ ਸੀ ਆਪਾਂ?
ਰਾਈਟ ਸਾਈਡ ਇੱਧਰ ਵੀ ਡਿੱਕੇ ਸਾਹਿਬ ਹੈਗੇ ਆ। ਜੇ ਅਸਲ ਵਿੱਚ ਨਾ ਜਿੱਧਰ ਮਰਜ਼ੀ ਪਾ ਲਓ, ਜਿਹੜੇ ਰੋਡ ਦੀ ਜਿਹੜੀ ਸਪੀਡ ਹੈਗੀ ਆ ਉਸੇ ਰੋਡ ਦੀ ਉਨੀ ਸਪੀਡ ਤੇ ਜਾਂਦਾ ਵਾ। ਚਰਨ ਵੇਖਿਆ ਆਪਾਂ ਝੋਨਾ ਵੱਢੀ ਦਾ ਦੇਖਿਆ ਤੇ ਇੱਥੇ ਬੀਜਿਆ ਆ, ਹਨਾ? ਆਹ ਦੇਖੋ ਝੋਨਾ ਬੀਜੀ ਜਾਂਦੇ ਲੋਕ, ਲਾਈ ਜਾਂਦੇ ਆ। ਪਿੱਛੇ ਆਪਾਂ ਪੱਕਿਆ ਹੋਇਆ ਦੇਖਿਆ, ਇੱਥੇ ਲਾਈ ਜਾਂਦੇ ਝੋਨਾ। ਲੋ ਜੀ ਦੋਸਤੋ, ਕੋਡਨੀ ਪਿੰਡ ਆਉਣ ਵਾਲਾ ਹੀ ਆ, 2.7 ਕਿਲੋਮੀਟਰ ਰਹਿ ਗਿਆ। ਇਹ ਅਲੱਗ ਇਲਾਕਾ ਆ ਗਿਆ ਜਿਹਦੇ ਝੋਨਾ, ਮੈਂ ਕਹਿੰਦਾ ਝੋਨਾ ਵੱਢ ਕੇ ਦੁਬਾਰਾ ਝੋਨਾ ਲਾਈ ਜਾਂਦੇ ਹੋਣੇ ਆ, ਹਨਾ? ਹਾਂ, ਆਹ ਨਾਰੀਅਲ ਦਾ ਬਣਾਇਆ ਹੋਇਆ ਹਨਾ, ਵਾਣ ਬਣਾਉਂਦੇ ਹੋਣਗੇ ਹਨਾ। ਲੋ ਦੋਸਤੋ, ਇਹ ਹੈਗਾ ਪਿੰਡ ਕੋਡਨੀ, ਉਹ ਲਿਖਿਆ ਹੋਇਆ, ਔਰ ਇਹ ਟਵਿਨ ਟਾਊਨਸ ਦੇ ਨਾਂ ਨਾਲ ਮਸ਼ਹੂਰ ਆ ਭਾਰਤ ਦੇ ਵਿੱਚ। ਔਰ ਇੱਥੇ 1000 ਪਿੱਛੇ ਜਿਹੜੇ 42 ਜੁੜਵੇਂ ਬੱਚੇ ਪੈਦਾ ਹੁੰਦੇ ਆ 1000 ਪਿੱਛੇ, ਜਿਹੜੀ ਕਿ ਆਮ ਭਾਰਤ ਦੀ ਰੇਸ਼ੋ ਨਾਲੋਂ 7 ਗੁਣੇ ਰੇਸ਼ੋ ਆ। ਇਸ ਕਰਕੇ ਪਿੰਡ ਆ ਜਿਹੜਾ ਪੂਰੇ ਭਾਰਤ ਦੇ ਵਿੱਚ ਇੱਕ ਰਿਕਾਰਡ ਰੱਖਦਾ ਸਭ ਤੋਂ ਜ਼ਿਆਦਾ ਜੁੜਵੇਂ ਬੱਚੇ ਪੈਦਾ ਕਰਨ ਦਾ। ਤੇ ਇੱਧਰ ਆ ਦੁਕਾਨ ਆ, ਦੁਕਾਨ ਤੇ ਖੜ੍ਹ ਕੇ ਥੋੜ੍ਹੀ ਮੋਟੀ ਜਾਣਕਾਰੀ ਲਈ ਅਸੀਂ, ਤੇ ਜ਼ਿਆਦਾ ਜਾਣਕਾਰੀ ਆਪਾਂ ਨੂੰ ਸਕੂਲ ਚੋਂ ਮਿਲਣੀ ਆ। ਤੇ ਆਪਾਂ ਹੁਣ ਇੱਕ ਪ੍ਰਾਈਵੇਟ ਸਕੂਲ ਆ, ਸਰਕਾਰੀ ਸਕੂਲ ਤਾਂ ਬੰਦ ਆ, ਤੇ ਪ੍ਰਾਈਵੇਟ ਸਕੂਲ ਜਾ ਕੇ ਦੇਖਦੇ ਆ ਜੇ ਆਪਣੀ ਗੱਲਬਾਤ ਹੋ ਪਾਈ ਤਾਂ ਕੋਈ ਥੋੜ੍ਹੀ ਬਹੁਤ, ਕਿਉਂਕਿ ਇੱਥੇ ਲੈਂਗੁਏਜ ਦੀ ਪ੍ਰੋਬਲਮ ਆ, ਇੰਗਲਿਸ਼ ਵੀ ਬਹੁਤ ਘੱਟ ਮੈਨੂੰ ਲੱਗਦਾ ਪੜ੍ਹਾਈ ਜਾਂਦੀ ਹੈ। ਬੋਰਡ ਵਗੈਰਾ ਵੀ ਆ ਪਿੰਡਾਂ ਜਾ ਕੇ ਇੰਗਲਿਸ਼ 'ਚ ਘੱਟ ਮਿਲਦੇ ਆ, ਇਹਨਾਂ ਦੀ ਮਲਿਆਲਮ 'ਚ ਹੀ ਮਿਲਦੇ ਆ, ਔਰ ਮਲਿਆਲਮ ਦੀ ਆਪਦੀ ਲਿਪੀ ਵੀ ਹੈਗੀ ਆ। ਕਰਨਾਟਕਾ 'ਚ ਕੰਨੜ ਬੋਲੀ ਜਾਂਦੀ ਹੈ, ਇੱਥੇ ਮਲਿਆਲਮ, ਤਾਮਿਲਨਾਡੂ 'ਚ ਤਮਿਲ ਤੇ ਕੋਂਕਣੀ ਭਾਸ਼ਾ ਬੋਲੀ ਜਾਂਦੀ ਆ ਗੋਆ ਦੇ ਵਿੱਚ।
ਇਹ ਪਿੰਡ ਆ ਦੋਸਤੋ ਜਿਹੜਾ ਪੰਜਾਬ ਦੇ ਵਿੱਚ ਇਸ ਗੱਲ ਲਈ ਮਸ਼ਹੂਰ ਆ ਕਿ ਇੱਥੇ ਜੁੜਵੇਂ ਬੱਚੇ ਆਮ ਨਾਲੋਂ ਵੱਧ ਪੈਦਾ ਹੁੰਦੇ ਆ, ਔਰ 7 ਗੁਣੇ ਵੱਧ ਪੈਦਾ ਹੁੰਦੇ ਆ। 1000 ਪਿੱਛੇ 42 ਬੱਚੇ ਆ ਜਿਹੜੇ ਉਹ ਜੁੜਵਾ ਪੈਦਾ ਹੁੰਦੇ ਆ। ਪਰ ਅਸੀਂ ਇੱਕ ਸਕੂਲ 'ਚ ਗਏ ਸੀ, ਪ੍ਰਾਈਵੇਟ ਸਕੂਲ ਸੀਗਾ, ਸਰਕਾਰੀ 'ਚ ਛੁੱਟੀ ਆ, ਤੇ ਪ੍ਰਾਈਵੇਟ ਸਕੂਲ 'ਚ ਜਾ ਕੇ ਵੀ ਸਾਡੇ ਕੋਲ ਬਹੁਤਾ ਪੱਲੇ ਨਹੀਂ ਪਿਆ, ਕਿਉਂਕਿ ਇੱਕ ਤਾਂ ਲੈਂਗੁਏਜ ਪ੍ਰੋਬਲਮ ਹੈਗੀ ਆ ਤੇ ਦੂਸਰਾ ਵੀ ਜਿਹੜੇ ਪਿੰਡ ਦੇ ਪੰਚਾਇਤ ਮੈਂਬਰ ਨੂੰ ਮਿਲਣ ਬਾਰੇ ਗੱਲਬਾਤ ਹੋ ਰਹੀ ਸੀਗੀ, ਪਰ ਉੱਥੇ ਵੀ ਲੈਂਗੁਏਜ ਪ੍ਰੋਬਲਮ ਆਉਣੀ ਸੀ ਜਾਂ ਕੋਈ ਵਿੱਚ ਦੁਭਾਸ਼ੀਆ ਹੁੰਦਾ ਜਿਹੜਾ ਚੰਗੀ ਤਰ੍ਹਾਂ ਗੱਲ ਨੂੰ ਸਮਝਾ ਪਾਉਂਦਾ। ਇਸ਼ਾਰਿਆਂ ਨਾਲ ਗੱਲ ਦੇ ਤਹਿ ਤੱਕ ਨਹੀਂ ਪਹੁੰਚਿਆ ਜਾ ਸਕਦਾ, ਤਾਂ ਕਰਕੇ ਸਮਾਂ ਖਰਾਬ ਕਰਨ ਦੀ ਬਜਾਏ ਅਸੀਂ ਫਿਰ ਅੱਗੇ ਚੱਲ ਪਏ ਹਾਂ। ਬਾਕੀ ਗੂਗਲ ਕਰਕੇ ਦੇਖਿਆ ਜਾ ਸਕਦਾ ਕਿ ਪਿੰਡ ਦਾ ਰਿਕਾਰਡ ਹੈਗਾ ਭਾਰਤ ਦੇ ਵਿੱਚ ਕਿ ਇੱਥੇ ਆਮ ਨਾਲੋਂ 7 ਗੁਣੇ ਵੱਧ ਜੁੜਵੇਂ ਬੱਚਾ ਪੈਦਾ ਹੁੰਦੇ ਆ। ਉਹਦੇ ਪਿੱਛੇ ਕਾਰਨ ਕੀ ਆ ਕੀ ਨਹੀਂ, ਇਹਦੇ ਬਾਰੇ ਅਸੀਂ ਜ਼ਿਆਦਾ ਤਹਿ ਤੱਕ ਨਹੀਂ ਜਾ ਪਾਏ। ਤੇ ਹੁਣ ਆਪਾਂ ਜਾਵਾਂਗੇ ਅੱਗੇ ਪਲੱਕੜ। ਹੁਣ ਫਿਰ ਇੱਕ ਵਾਰ ਆਪਾਂ ਸਮੁੰਦਰ ਨੂੰ ਛੱਡ ਕੇ ਦੂਜੇ ਪਾਸੇ ਜਾਵਾਂਗੇ। ਕੋਜ਼ੀਕੋਡ ਜਾਂ ਕਾਲੀਕਟ, ਦੋ ਨਾਂ ਦੇ ਇੱਕੋ ਸ਼ਹਿਰ ਦੇ, ਕਾਲੀਕਟ ਵੀ ਉਸੇ ਨੂੰ ਕਹਿੰਦੇ ਤੇ ਕੋਜ਼ੀਕੋਡ ਵੀ। ਤੇ ਉਸ ਸ਼ਹਿਰ ਨੂੰ ਆਪਾਂ ਵਿੱਚ ਦੀ ਲੰਘੇ ਆ ਕਿਉਂਕਿ ਉਸ ਸ਼ਹਿਰ ਦੇ ਵਿੱਚ ਇੱਕ ਬੀਚ ਆ, ਪਰ ਉਹ ਬੀਚ ਆਪਣੀ ਵਿਸ਼ ਲਿਸਟ ਤੇ ਹੈ ਨਹੀਂ, ਤੇ ਇਕੱਲੇ ਇੱਕ ਬੀਚ ਦੀ ਖਾਤਰ ਇੱਕ ਦਿਨ ਅਸੀਂ ਵੱਧ ਨਹੀਂ ਲਾਉਣਾ ਚਾਹੁੰਦੇ, ਕਿਉਂਕਿ ਅਸੀਂ ਹੁਣ ਹੌਲੀ ਹੌਲੀ ਆਪਣੀ ਜਿਹੜੀ ਸਮੇਂ ਦੀ ਸੀਮਾ ਵੱਲ ਨੂੰ ਵਧ ਰਹੇ ਹਾਂ, ਕਿਉਂਕਿ 15 ਕੁ ਤਰੀਕ ਤੱਕ ਸਾਡੀ ਵਾਪਸੀ ਦਾ ਟਾਈਮ ਹੈਗਾ, 15 ਕੁ ਤਰੀਕ ਤੱਕ ਪੰਜਾਬ ਅਸੀਂ ਵਾਪਸ ਜਾਣਾ, ਤਾਂ ਕਰਕੇ ਸਾਨੂੰ ਸਮੇਂ ਦਾ ਵੀ ਧਿਆਨ ਰੱਖਣਾ ਪੈ ਰਿਹਾ। ਇਸ ਕਰਕੇ ਅਸੀਂ ਸਮੇਂ ਨੂੰ ਵੇਸਟ ਨਹੀਂ ਗਵਾਉਣਾ ਚਾਹੁੰਦੇ। ਇਧਰ ਝੋਨਾ ਦੇਖੋ ਖੜਾ, ਜਿਸ ਤਰ੍ਹਾਂ ਆਪਣੇ ਜੁਲਾਈ ਦੇ ਮਹੀਨੇ ਖੜਾ ਹੁੰਦਾ ਨਾ, ਇੱਕ ਅੱਧੀ ਬਾਰਿਸ਼ ਪੈਣ ਤੋਂ ਬਾਅਦ ਐ ਮੱਛਰਿਆ ਹੁੰਦਾ ਝੋਨਾ, ਉਵੇਂ ਆ। ਔਰ ਹੁਣ ਜਨਵਰੀ ਦਾ ਮਹੀਨਾ ਤੇ ਐਂ ਲੱਗਦਾ ਕਿ ਜਿਵੇਂ ਝੋਨਾ ਵੱਢ ਕੇ ਝੋਨਾ ਲਾਇਆ ਹੁੰਦਾ ਇਹਨਾਂ ਨੇ, ਕਿਉਂਕਿ ਪਿੱਛੇ ਅਸੀਂ Kerala ਵਿੱਚ ਬਹੁਤ ਥਾਵਾਂ ਤੇ ਵੇਖਿਆ ਕਿ ਝੋਨਾ ਵੱਢਿਆ ਜਾ ਰਿਹਾ ਸੀਗਾ ਜਾਂ ਪੱਕਿਆ ਹੋਇਆ ਸੀਗਾ। ਆਹ ਦੇਖੋ ਕਿੱਡਾ ਮਤਲਬ ਭਾਰਾ ਝੋਨਾ ਖੜਾ ਪੰਜਾਬ ਵਾਂਗੂ। ਇਹ ਆ ਵਿਲੱਖਣਤਾ ਭਾਰਤ ਦੇ ਵਿੱਚ। ਮਤਲਬ ਗਰਮੀਆਂ ਦੇ ਵਿੱਚ ਅਸੀਂ ਪੰਜਾਬ ਦੇ ਅਨੁਸਾਰ ਸਰਦੀਆਂ ਵਾਲੀਆਂ ਸਬਜ਼ੀਆਂ ਤੇ ਫਸਲਾਂ ਦੇਖੀਆਂ, ਜਿਵੇਂ ਜੌਂ ਵਗੈਰਾ, ਗੋਭੀ, ਤਾਰਾ ਮੀਰਾ, ਇਹੋ ਜਿਹੀਆਂ ਚੀਜ਼ਾਂ ਲਦਾਖ ਵਾਲੇ ਪਾਸੇ, ਸਪੀਤੀ ਵਾਲੇ ਪਾਸੇ ਆਪਾਂ ਦੇਖੀਆਂ ਗਰਮੀਆਂ ਦੇ ਵਿੱਚ। ਔਰ ਹੁਣ ਸਰਦੀਆਂ ਦੇ ਵਿੱਚ ਪੰਜਾਬ ਦੀਆਂ ਸੜਕ ਆ ਗਈ ਰਾਈਟ, ਤੇ ਹੁਣ ਸਰਦੀਆਂ ਦੇ ਵਿੱਚ ਪੰਜਾਬ ਦੀਆਂ ਗਰਮੀਆਂ ਵਾਲੀਆਂ ਜਿਹੜੀਆਂ ਫਸਲਾਂ ਆਪਾਂ ਦੇਖ ਰਹੇ ਹਾਂ, ਝੋਨੇ ਲੱਗੇ।
ਲਓ ਜੀ ਪਿਆਰਿਓ, ਇੱਕ ਵਾਰ ਫੇਰ ਆਪਾਂ ਕੇਰਲ ਦੇ ਪੱਛਮੀ ਤੱਟ ਨੂੰ ਛੱਡ ਕੇ ਪੂਰਬ ਵਾਲੇ ਪਾਸੇ ਨੂੰ ਹੋ ਗਏ ਆ, ਚੜ੍ਹਦੇ ਵਾਲੇ ਪਾਸੇ ਨੂੰ ਜਾ ਰਹੇ ਆ ਤੇ ਚੜ੍ਹਾਈ ਚੜ੍ਹਦੀ ਸ਼ੁਰੂ ਹੋ ਗਏ ਆ। ਜਿਵੇਂ ਆਪਾਂ ਪੰਜਾਬ ਤੋਂ ਉੱਤਰ ਵਾਲੇ ਪਾਸੇ ਨੂੰ ਜਾਈਏ ਤੇ ਪਹਾੜ ਆ ਜਾਂਦੇ ਆ, ਉਸੇ ਤਰ੍ਹਾਂ ਇਹ ਜਿਹੜੇ ਸਮੁੰਦਰ ਦੇ ਨਾਲ ਲੱਗਦੇ ਜਿਹੜੇ ਇਧਰਲੇ ਪਾਸੇ ਪੱਛਮ ਵਾਲੇ ਪਾਸੇ ਜਿਹੜੀਆਂ ਸਟੇਟਾਂ, ਇਹਨਾਂ ਦੇ ਜਦੋਂ ਚੜ੍ਹਦੇ ਪਾਸੇ ਨੂੰ ਜਾਈਏ ਤੇ ਪਹਾੜੀ ਏਰੀਆ ਆਉਂਦਾ। ਲਗਭਗ ਜਿਹੜੀ ਉਚਾਈ ਆ ਸਮੁੰਦਰ ਤਲ ਤੋਂ 3000 ਤੋਂ 4000 ਫੁੱਟ ਤੱਕ ਚਲੀ ਜਾਂਦੀ ਹੈ। ਇਹ ਇੱਕ ਫਲ ਆ ਕੋਈ, ਔਰ ਇਹਦੇ ਵਿੱਚੋਂ ਗਿਰੀ ਜਿਹੀ ਕੱਢ ਕੇ ਦਿੰਦਾ ਖਾਣ ਨੂੰ। ਦੇਖੋ ਕੱਢ ਰਿਹਾ, ਉਹਦੇ ਸਾਈਡ ਜੇ ਤੋਂ ਨਿਕਲਦੀ ਹੈ ਗਿਰੀ ਜਿਹੀ, ਉਹ ਦੇਖ।
ਤੇ ਦੋ ਦੋ ਨਿਕਲਦੀ ਹੈ ਇੱਕ ਚੋਂ, ਇੱਕ ਚੋਂ ਇੱਕ ਨਾਲੋਂ ਵੱਧ ਨਿਕਲਦੀ ਹੈ।
ਦੋ ਨਿਕਲਦੀਆਂ, ਇੱਕ ਉਧਰੋਂ ਇੱਕ ਉਧਰੋਂ।
ਹਾਂ, ਉਹ ਦੇਖ, ਉਹਦੇ ਕੱਢ ਰਿਹਾ। ਹਲਾ ਵੇਖਣ ਨੂੰ ਇਹ ਨਾਰੀਅਲ ਲੱਗਦਾ, ਪਰ ਨਾਰੀਅਲ ਜਾਤੀ ਨਾਰੀਅਲ ਵਰਗੀ ਹੋਈ ਹੈ, ਪਰ ਨਾਰੀਅਲ ਨਹੀਂ ਗਾ ਇਹ। ਉਹ ਦੇਖ ਗਿਰੀ ਜਿਹੀ ਕੱਢੀ ਬਾਹਰ ਦੇਤੀ।
ਆ ਚੱਕ ਤਾਂ ਆ ਚੱਕ, ਜਿਵੇਂ ਮੈਂ ਚੱਕਿਆ ਜਾ ਕੇ।
ਲਓ ਜੀ, ਚੋਲਾ ਸਾਹਿਬ ਨੂੰ ਉਤਰੀ ਆ ਫੋਟੋ।
ਓਏ ਐ
ਤੇ ਇਹ ਫਲ ਨੂੰ ਇਹਨਾਂ ਦੀ ਭਾਸ਼ਾ 'ਚ ਕਹਿੰਦੇ ਆ ਲੌਂਗੇ।
ਨੌਂਗੇ ਨੌਂਗੇ
ਆ ਫੜ,
ਹੈਂ, ਨੌਂਗੇ, ਨੰਨੇ ਤੇ ਨੰਨੇ ਤੇ ਨੌਂਗੇ ਕਹਿੰਦੇ ਆ।
ਉਹ ਵੀ ਦੇ ਨੌਂਗੇ ਨੌਂਗੇ
ਲਓ ਜੀ,
ਥਾਂ ਨੂੰ ਫੜਨਾ ਤੂੰ ਔਖਾ ਹੈ।
ਇੰਨਾ ਹੀ ਭਾਰਾ ਏ।
ਹੋਰ
ਨੌਂਗੇ ਨੌਂਗੇ।
ਫੜੀ ਰੱਖ, ਫੜੀ ਰੱਖ, ਖੜ ਜਾ, ਖੜ ਜਾ, ਇੱਕ ਮਿੰਟ ਖੜ ਜਾ, ਹਜੇ ਫਰੇਮ ਨਹੀਂ ਬਣਿਆ।
ਉਹਦੀ ਜਾਨ
ਨਹੀਂ ਜਾਣ ਨਿਕਲਦੇ
ਫੋਟੋ ਤਾਂ ਮੈਂ ਪਹਿਲੇ ਹੀ ਖਿੱਚਤੀ ਸੀ।
ਹੁਣ ਤੇ ਮੈਂ ਜਾਨ ਕਰਦਾ।
ਇੰਨੀ ਐਡੀਆਂ ਬਾਹ ਮੋਟੀਆਂ ਨਹੀਂ ਹੋਈਆਂ, ਟਾਈਮ ਲੱਗੂਗਾ। ਬੜੀ ਜਾਨ ਹੈ।
எல்லாம் இருக்கு பாருங்க.
ਨੌਂਗੇ ਨੌਂਗੇ
9 இருக்கும்.
ਚਲੋ ਵੀ ਪਿਆਰਿਓ ਚੱਲੀਏ।
ਆ ਤੁਰ ਦਈਏ ਫਿਰ।
ਕਿੱਥੇ ਜਾ ਰਹੇ ਆਪਾਂ? ਅਡਿੱਕਲ ਕੇ ਕਿੱਥੇ ਜਾ ਰਹੇ ਆ?
ਉਹ ਅੜਿੱਕਲ ਨਹੀਂ, ਆਪਾਂ ਜਾ ਰਹੇ ਪਲੱਕੜ।
ਪਲੱਕੜ। ਲਓ ਦੋਸਤੋ ਪਿਆਰਿਓ, ਆਪਾਂ ਜਾ ਰਹੇ ਹਾਂ ਪਲੱਕੜ ਨੂੰ, ਕਾਜੀਕੋਡ ਨੂੰ ਛੱਡ ਕੇ। ਤੇ ਆ ਛੋਟਾ ਜਿਹਾ ਇੱਕ ਖੋਖਾ ਆਇਆ ਸੀ, ਉੱਥੋਂ ਚਾਹ ਪੀਤੀ ਆ ਤੇ ਨਾਲ ਸਾਡੇ ਕੋਲ ਸਵੇਰ ਦੇ ਲਏ ਸੀ ਆ ਵੜੇ ਜੇ ਮਿੱਠੇ ਜੇ ਤੇ ਕੋਈ ਕਰਾਰੇ ਜੇ, ਉਹ ਖਾ ਲਿਆ। ਔਰ ਇੱਥੇ ਜ਼ਿਆਦਾਤਰ ਜਿੰਨੇ ਪਿੰਡ ਅਸੀਂ ਦੇਖ ਰਹੇ ਆ ਮੁਸਲਮਾਨ ਆਬਾਦੀ ਵਾਲੇ ਆ, ਪਰ ਕ੍ਰਿਸਚਨ ਵੀ ਇੱਥੇ ਕਾਫੀ ਹੈਗੇ ਆ ਤੇ ਹਿੰਦੂ ਵੀ ਆ। ਪਰ ਮੈਨੂੰ ਐਂ ਲੱਗਦਾ ਕਿ ਇੱਥੇ ਹਿੰਦੂ ਤੇ ਮੁਸਲਮਾਨ ਆਬਾਦੀ ਜ਼ਿਆਦਾ ਕੇਰਲ ਦੇ ਵਿੱਚ, ਜਿਵੇਂ ਗੋਆ ਦੇ ਵਿੱਚ ਹਿੰਦੂ ਤੇ ਈਸਾਈ ਆਬਾਦੀ ਜ਼ਿਆਦਾ ਸੀ। ਇਹ ਦੇਖੋ ਸਾਹਮਣੇ ਬੋਰਡ ਲੱਗਾ ਜਿਹਤੇ ਬੱਕਰੇ ਦੀ, ਸਾਹਣ ਦੀ ਤੇ ਆਪਣੇ ਦੀ ਬਲਦ ਦੀ ਫੋਟੋ ਲੱਗੀ ਹੋਈ ਆ ਵੀ ਇਹ ਮੀਟ ਇੱਥੇ ਮਿਲਦਾ। ਇੱਥੇ ਆਮ ਇਸ ਤਰ੍ਹਾਂ ਦੀਆਂ ਫੋਟੋ ਲੱਗੀਆਂ ਮਿਲ ਜਾਂਦੀਆਂ। ਆ ਦੇਖੋ ਇੱਧਰ ਝੋਟੇ ਦੀ ਆ, ਉਧਰ ਸੰਡੇ ਦੀ ਆ ਤੇ ਥੱਲੇ ਬੱਕਰੇ ਦੀ ਆ। ਸੰਡੇ ਦੀ ਨਹੀਂ, ਟੱਟੇ ਦੀ ਕਹਿਣਾ ਸੀ। ਟੱਟਾ, ਝੋਟਾ ਤੇ ਬੱਕਰਾ, ਇਹ ਮੀਟ ਇੱਧਰ ਮਿਲਦੇ ਆ। ਮੋਟਾ ਮੀਟ ਖਾਣ ਵਾਲੇ ਲੋਕ ਆ ਇੱਧਰ। ਔਰ ਕੇਰਲ ਦੇ ਵਿੱਚ ਮਤਲਬ ਬੀਫ ਆਮ ਗੱਲ ਆ, ਜਿਹੜਾ ਮੋਟਾ ਮੀਟ ਆ ਸਾਰਾ ਬੀਫ 'ਚ ਹੀ ਆ ਜਾਂਦਾ, ਚਾਹੇ ਝੋਟੇ ਦਾ ਹੋਵੇ ਤੇ ਚਾਹੇ ਉਹ ਢੱਠੇ ਦਾ ਹੋਵੇ। ਚੱਲੀਏ ਪਿਆਰਿਓ। ਪੰਛੀ ਪਰਦੇਸੀ ਤੇ ਸੰਤ ਫਕੀਰ ਕਿਸੇ ਚੀਜ਼ ਦਾ ਮੋਹ ਨਹੀਂ ਕਰਦੇ। ਆਹ ਖਾਲੀ ਬੋਤਲ ਤੇ ਆਹ ਵੜੇ ਤੇ ਆਹ ਚਾਕਲੇਟ ਦਾ ਮੋਹ ਇੱਥੇ ਤਿਆਗ ਦਿੱਤਾ ਗਿਆ ਤੇ ਇਹਨੂੰ ਇੱਥੇ ਛੱਡ ਕੇ ਤੇ ਅਸੀਂ ਅੱਗੇ ਵੱਲ ਨੂੰ ਚੱਲੇ ਆ।
ਆ ਬੜੇ ਦਾ ਇਹਦਾ ਵੀ ਚਾਕਲੇਟ ਦਾ ਮੋਹ ਤਿਆਗਤਾ,
ਹਾਂ, ਚਾਕਲੇਟ ਦਾ ਮੋਹ ਵੀ ਤਿਆਗ ਦਿੱਤਾ ਗਿਆ।
ਪਰ ਹੈਲਮਟ ਦਾ ਨਹੀਂ ਤਿਆਗਿਆ, ਇਹ ਲੈਣ ਲੱਗੇ ਆ।
ਲਓ ਜੀ, ਅੱਜ ਸ਼ਨੀਵਾਰ ਆ, ਸਰਕਾਰੀ ਸਕੂਲਾਂ ਨੂੰ ਛੁੱਟੀ ਆ ਤੇ ਪ੍ਰਾਈਵੇਟ ਸਕੂਲ ਲੱਗੇ ਹੋਏ ਆ। ਤਾਂ ਸਕੂਲ ਨੂੰ ਛੁੱਟੀ ਹੋਈ ਆ, ਹੁਣ ਟਾਈਮ 4 ਵੱਜ ਗਏ ਆ। ਆ ਚੱਕ ਲਓ ਜੀ, ਪਹਾੜਾਂ ਵਾਲਾ ਮੌਸਮ ਬਣਨਾ ਸ਼ੁਰੂ ਹੋ ਗਿਆ। ਮੌਸਮ ਠੰਡਾ ਹੁੰਦਾ ਜਾ ਰਿਹਾ ਤੇ ਪਲੀਜ਼ੈਂਟ ਮੌਸਮ ਹੁੰਦਾ ਜਾ ਰਿਹਾ, ਪਲੀਜ਼ੈਂਟ। ਸਮੁੰਦਰ ਕੋਲੇ ਜਾ ਕੇ ਤਾਂ ਯਾਰ ਗਰਮੀ ਆਉਣ ਲੱਗ ਪੈਂਦੀ ਹੈ ਨਾ, ਉੱਥੇ ਤਾਂ ਇੰਝ ਹੀ ਕਰਦਾ ਭੱਜ ਲਈਏ। ਦੋਸਤੋ, ਟਾਈਮ 8 ਕੁ ਵੱਜ ਚੁੱਕੇ ਆ ਤੇ ਅਸੀਂ ਆ ਦੁਕਾਨ ਤੇ ਆਏ ਆ ਤੇ ਰੋਟੀ ਤਾਂ ਸਾਨੂੰ ਮਿਲ ਗਈ ਆ, ਹੁਣ ਲੈਣੀ ਆ ਦਾਲ ਵੀ ਛੇਤੀ ਬਣਨ ਵਾਲੀ ਹੈ।
ਅਣਪੱਕੀ ਰੋਟੀ।
ਅਣਪੱਕੀ ਰੋਟੀ, ਇਹਨੂੰ ਪਕਾਉਣਾ ਤੇ ਦਾਲ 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 ਦਾਲ। ਇਹ ਨਾ ਸਰੋਜ ਗਰੋਸਰੀ ਸਟੋਰ ਨਹੀਂ ਸੋਨੀ, ਤਾਂ ਕਰਕੇ ਨਹੀਂ ਉਹਨਾਂ ਨੂੰ ਪਤਾ ਲੱਗਦਾ। ਗਰੋਸਰੀ ਸਟੋਰ ਦੇ ਸਭ ਜਲੇਬੀ ਦੇਖੀ ਪਈ ਯਾਰ ਚਾਰ ਦੀਪਕ ਆਪਣਾ ਸੋਨੀ ਜਲੇਬੀ ਹਨਾ ਲਈਏ ਕਿ ਖਾਣੀ ਹੈ ਕਿ ਹੈਂ? ਆ ਛੋਟਾ ਪੀਸ ਲੈ ਲੈ, ਛੋਟਾ ਪੀਸ ਲੈ ਲੈ। ਇਹ ਸਵੀਟਸ ਦੀ ਦੁਕਾਨ ਆ, ਮਠਿਆਈ ਦੀ ਦੁਕਾਨ ਆ, ਜਲੇਬੀਆਂ ਪਈਆਂ।
10 ਰੁਪਏ ਦੇ ਬੇਟਾ ਇਹਨੂੰ। ਇੱਕ ਮਿੰਟ, ਲਸਣ ਪਾ ਲਈਏ ਇੱਕ।
ਹਾਂ, ਲਸਣ ਪਾ ਲੈ, ਇੱਕ ਗੰਢੀ ਪਾਈ ਬਸ।
ਨਹੀਂ, ਜੇ ਤਾਂ ਉਵੇਂ ਹੀ ਸੁੱਟਣਾ ਫਿਰ ਲਸਣ ਨਹੀਂ ਪੈਣਾ, ਕਿਉਂਕਿ ਭੁੰਨੇ ਬਿਨਾਂ ਲਸਣ ਨਹੀਂ ਪੈਣਾ।
ਬਸ ਠੀਕ ਆ, ਉਹ ਮਾੜਾ ਭੁੰਨ ਲਾਂਗੇ ਫਿਰ ਪਹਿਲਾਂ, ਮੁੜ ਕੇ ਦਾਲ ਪਾ ਦਾਂਗੇ। ਅਦਰਕ ਤੇ ਲਸਣ ਲੈ ਲਾ, ਕੋਈ ਨਹੀਂ, ਥੋੜਾ ਜਿਹਾ ਅਦਰਕ ਲੈ ਲਾ, ਥੋੜਾ ਲਸਣ ਲੈ ਲਾ, ਇੱਕ ਪੀਸ ਲਸਣ ਦਾ ਲੈ ਲਾ, ਥੋੜਾ ਅਦਰਕ ਲੈ ਲਾ। ਲਓ ਦੋਸਤੋ, ਆਪਾਂ ਨਾ ਪੜੱਕਲ ਸ਼ਹਿਰ ਆ, ਕੁਛ ਇਸ ਤਰ੍ਹਾਂ ਦਾ ਸ਼ਹਿਰ ਆ, ਇਹਨਾਂ ਦੇ ਪ੍ਰੋਨਾਂਸੀਏਸ਼ਨ ਦੀ ਦਿੱਕਤ ਹੁੰਦੀ ਹੈ। ਵਿਚ ਸਿਟੀ ਦਿਸ? ਕੌਣ ਸਾ ਸ਼ਹਿਰ ਇਹ? Name of this city, don't understand.
ਆਪ ਹਿੰਦੀ ਸਮਝਤਾ? ਹਿੰਦੀ? ਹਿੰਦੀ ਨਹੀਂ।
English? No, no Hindi, no English. ਦੋਸਤੋ, ਆਹ ਹਾਲ ਹੈ ਇੱਥੇ ਬਹੁਤ ਜ਼ਿਆਦਾ। ਆ ਰੋਟੀ ਨੂੰ ਤੇ ਆ ਦਾਲ ਨੂੰ ਪਤਾ ਨਹੀਂ ਕਿਵੇਂ ਤਰਲੇ ਕਰਕੇ ਸਮਝਾਉਣਾ ਪਿਆ ਵੀ ਕਿਹੜੀ ਦਾਲ ਲੈਣੀ ਹੈ। ਤੇ ਹੁਣ ਸਬਜ਼ੀ ਸੋਨੀ ਤਾਂ ਹੀ ਆਪ ਗਿਆ ਹੋਇਆ ਅੰਦਰ ਵੀ ਜਿਹੜੀ ਜਿਹੜੀ ਸਬਜ਼ੀ ਲੈਣੀ ਆ। ਉਹ ਹੁਣ ਲਸਣ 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 ਸਬਜ਼ੀ ਲੈ ਰਹੇ ਹਾਂ ਅਸੀਂ। ਟਾਈਮ 8 ਹੋ ਗਏ, 8 ਵੱਜ ਗਏ ਆ ਤੇ ਲੱਗਦਾ ਕਿ ਘੰਟੇ ਕੁ ਦੇ ਵਿੱਚ ਅਸੀਂ ਸਬਜ਼ੀ ਸੁਬਜ਼ੀ ਬਣਾ ਲਾਂਗੇ। ਰੋਟੀਆਂ ਉਵੇਂ ਰੈਡੀਮੇਡ ਲੈ ਆਂਦੀਆਂ, ਇਹਨੂੰ ਸਿੱਧਾ ਗੈਸ ਤੇ ਭੁੰਨ ਲੈਣਾ ਰੋਟੀਆਂ ਨੂੰ। ਆਟੇ ਦੀ ਰੋਟੀ ਆ ਇਹ। ਦੋਸਤੋ, ਹਰ ਜਗ੍ਹਾ ਕੋਈ ਨਾ ਕੋਈ ਜੁਗਾੜ ਸਾਡਾ ਲੱਗ ਹੀ ਜਾਂਦਾ ਕੁਕਿੰਗ ਦਾ। ਜਿਵੇਂ ਵਿਥਰੀ ਦੇ ਵਿੱਚ ਸਾਨੂੰ ਰਸੋਈ ਮਿਲ ਗਈ ਸੀ ਤੇ ਇੱਥੇ ਸਾਨੂੰ ਛੱਤ ਮਿਲ ਗਈ ਆ ਹੋਟਲ ਦੀ। ਤੇ ਉੱਥੇ ਹੁਣ ਰਾਤ ਦੀ, ਅੱਜ ਅਸੀਂ ਚਿਕਨ ਨਹੀਂ ਬਣਾ ਰਹੇ, ਅੱਜ ਦਾਲ ਬਣਾ ਰਹੇ ਕਿਉਂਕਿ ਟਾਈਮ ਥੋੜਾ ਸੀਗਾ, ਹਨੇਰਾ ਹੋ ਗਿਆ ਸੀਗਾ। ਫਿਰ ਹੁਣ ਮੂੰਗੀ ਦੀ ਦਾਲ ਤੇ ਰੋਟੀਆਂ ਰੈਡੀਮੇਡ ਇੱਥੇ ਮਿਲ ਜਾਂਦੀਆਂ ਤੇ ਉਹ ਰੋਟੀਆਂ ਅਸੀਂ ਉਹ ਅੱਧ ਪੱਕੀਆਂ ਹੁੰਦੀਆਂ, ਉਹਨਾਂ ਨੂੰ ਪਕਾਉਣਾ ਹੀ ਹੁੰਦਾ ਬਸ। ਔਰ ਪਿਓਰ ਆਟੇ ਦੀਆਂ ਹੁੰਦੀਆਂ, ਸਵਾਦ ਬਣਦੀਆਂ ਰੋਟੀਆਂ। ਅਸੀਂ ਇੱਕ ਦਿਨ ਪਹਿਲਾਂ ਵੀ ਖਾਧੀਆਂ ਸੀ ਔਰ ਅੱਜ ਉਦੋਂ ਥੋੜ੍ਹੀਆਂ ਡਿਫਰੈਂਟ ਮਿਲੀਆਂ ਸੀ, ਮੈਨੂੰ ਲੱਗਦਾ ਕਿ ਉਹ ਇਦੋਂ ਵੀ ਵਧੀਆ ਹੋਣਗੀਆਂ। ਤੇ ਵੇਦ ਪ੍ਰਕਾਸ਼ ਜੀ, ਇਹ ਜਿੱਦਣ ਦੇ ਆਏ ਆ ਉਦੋਂ ਦੀ ਕੁਕਿੰਗ ਬੜੀ ਫੁੱਲ ਚੱਲ ਰਹੀ ਹੈ, ਕਿਉਂਕਿ ਕੁਕਿੰਗ ਲਈ ਦੋ ਬੰਦਿਆਂ ਦਾ ਇਨਵੋਲਵ ਹੋਣਾ ਬਹੁਤ ਜ਼ਰੂਰੀ ਆ। ਇਕੱਲਾ ਬੰਦਾ ਕੁਕਿੰਗ ਲਈ ਥੋੜਾ ਜਿਹਾ ਘਾਲੋਂ ਹੋ ਜਾਂਦੀ ਹੈ, ਹੱਥੋਂ ਹੱਥੀਂ ਕੰਮ ਹੋ ਜਾਂਦਾ। ਹਾਂ, ਬੋਲੋ, ਕੀ ਕਹਿਣ ਲੱਗੇ?
ਬਸ ਠੀਕ ਹੈ।
ਬਸ ਠੀਕ ਹੈ। ਲਓ ਜੀ ਮਿੱਤਰੋ, ਮਿਸ਼ਨ ਹੋ ਗਿਆ ਸਕਸੈਸਫੁਲ, ਮਿਸ਼ਨ ਕਾਮਯਾਬ ਹੋ ਗਿਆ ਸਾਡਾ। ਰੋਟੀਆਂ ਲਿਆਉਂਦਾ ਜਿਹੜਾ ਆਟੇ ਵਾਲੀਆਂ ਰੋਟੀਆਂ ਸੀ, ਐ ਫੁੱਲ ਫੁੱਲ ਲਹਿੰਦੀਆਂ ਪਈਆਂ। ਲਾ ਲਾ, ਅੱਜ ਰੱਜਵੀਆਂ ਖਾ ਜਾਣੀਆਂ ਆਪਾਂ। ਔਰ ਇਹ ਬਹੁਤ ਵਧੀਆ ਤਜਰਬਾ ਕੇਰਲ ਦੇ ਵਿੱਚ, ਰੈਡੀਮੇਡ ਰੋਟੀਆਂ ਕਰਿਆਨੇ ਵਾਲੀਆਂ ਦੁਕਾਨਾਂ ਤੋਂ ਮਿਲ ਜਾਂਦੀਆਂ, ਅੱਧੀਆਂ ਪੱਕੀਆਂ ਹੁੰਦੀਆਂ ਤੇ ਉਹਨੂੰ ਤੁਸੀਂ ਬਸ ਰਾੜਨਾ। ਸੋਨੀ, ਫੁੱਲ ਲੈਂਦੀ ਪੂਰੀ ਰੋਟੀ ਚੰਗਾ, ਜੇ ਫੁੱਲਣ ਲੱਗੀ ਨਾ ਫੇਰ ਨਾ ਛੇੜੀ।
ਉਹ ਇਧਰੋਂ ਛੱਡ ਦੇਣੀ ਨੇ।
ਨਹੀਂ ਛੱਡਦੀ।
ਮੈਂ ਤਾਂ ਤੂੰ ਆਖੇਗਾ, ਮੈਨੂੰ ਪਤਾ ਸੜ ਜਾਣਾ ਇਹਨੇ।
ਅੱਛਾ,
ਤੇ
ਇਹਨੂੰ ਰੜ ਲੈਣ ਦਾ ਥੋੜੀ, ਇਹਨੂੰ ਰੜ ਲੈਣ ਦਾ, ਫਿਰ ਫੁੱਲ ਜਾਣੀ ਸੀ ਰੋਟੀ ਇਹ।
ਤੂੰ ਇੱਕ ਤੂੰ ਕਰ ਲੈ ਤਜਰਬਾ ਤੈਨੂੰ।
ਜਦੋਂ ਇੱਥੋਂ ਛੱਡਣ ਲੱਗ ਪਈ ਨਾ ਬੁਲਬੁਲੀਆਂ ਇੱਧਰਲੇ ਪਾਸਿਓਂ, ਉਦੋਂ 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 ਪਲਟੀ। ਵਿਚਾਲੇ ਨਹੀਂ ਹੈਗੀ, ਇੱਕ ਸਾਈਡ ਲੱਗ ਜਾਣੀ ਰੋਟੀ ਨੂੰ, ਰੋਟੀ ਦੀ ਇੱਕ ਸਾਈਡ ਲੱਗ ਮਾੜੀ ਮਾੜੀ ਵਿਚਾਲੇ ਕਰਦੇ ਹਾਂ।
ਇਹੋ ਜਿਹਾ ਤਵਾ ਲਈਏ ਸਵੇਰੇ।
ਆਪਾਂ ਲੈਣੇ ਤਵਾ ਇਹੋ ਜਿਹਾ। ਇਹਨੂੰ ਨਾ ਹੈਂਡਲ ਕਰਨਾ ਕੋਈ ਵੀ ਔਖਾ ਨਹੀਂ ਹੈਗਾ ਆਹ ਤਵੇ ਨੂੰ।
ਆਹ ਵਿੱਚ ਹੀ ਪੈ ਗਿਆ ਨਾ ਹੁਣ।
ਯਾਰ ਆਹ ਤਾਂ ਸੌਖੀ ਕਰਤੀ ਜਾਨ।
ਹੈਂ?
ਛੜੇ ਰਹਿਣਾ ਸੌਖਾ ਹੋ ਗਿਆ ਹੁਣ ਮੈਨੂੰ ਲੱਗਦਾ।
ਮੈਂ ਕਿਹਾ ਜ਼ਿਆਦਾ ਹੋ ਗਈ ਹੁਣ।
ਨਹੀਂ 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 ਨਹੀਂ, ਕੁਛ ਨਹੀਂ ਹੁੰਦਾ, ਕੁਛ ਨਹੀਂ, ਫੁੱਲ ਲੈਣ ਦੇ, ਫੁੱਲ ਲੈਣ ਦੇ, ਟੈਨਸ਼ਨ ਨਾ ਲੈ ਤੂੰ। ਕੋਈ ਨਹੀਂ, ਬੜੀ ਥੋੜੀ ਚੱਲ। ਨਹੀਂ ਨਹੀਂ, ਹਜੇ ਵੀ ਕੋਈ ਡਰ ਨਹੀਂ ਸੀਗਾ, ਹਜੇ ਵੀ।
ਹੈਂ?
ਹਜੇ ਵੀ ਕੋਈ ਡਰ ਨਹੀਂ ਸੀ।
ਨਹੀਂ ਨਹੀਂ, ਇਦੋਂ ਗਾਂਹ ਨਹੀਂ ਕਰਦੇ।
ਹਾਂ, ਹੁਣ ਘੁਮਾ ਇਹਨੂੰ ਮਾੜਾ ਜਿਹਾ, ਕੀ ਫੁੱਲਦੀ ਰੋਟੀ।
ਹੋ ਗਈ, ਹੋ ਗਈ, ਹੋ ਗਈ।
ਆ ਵੇਖੋ ਬੀਬੀਓ, ਅਸੀਂ ਵੀ ਰੋਟੀਆਂ ਫੁਲਾਉਣੀਆਂ ਸਿੱਖ ਲਈਆਂ ਹੁਣ। ਛੇ ਰੋਟੀਆਂ ਕਰ ਲੈ।
ਲੈ ਉਰੇ ਕਰ।
ਲਓ ਮਿੱਤਰੋ, ਆਪਣੀ ਮਿਹਨਤ ਰੰਗ ਲਿਆਈ ਹੈ। ਦਾਲ ਬਣ ਗਈ ਹੈ ਤੇ ਨਾਲ ਰੋਟੀਆਂ, ਨਾਲ ਸਲਾਦ ਚੀਰ ਲਿਆ ਤੇ ਅੱਜ ਪੰਜਾਬ ਵਾਲਾ ਸਵਾਦ ਆਊਗਾ ਲੱਗਦਾ। ਚੋਹਲਾ ਸਾਹਿਬ।
ਹਾਂ, ਬਿਲਕੁਲ ਆਊ।
ਤੂੰ ਅਰਜਨ ਕਿੱਥੇ ਬੈਠੇਗਾ?
ਮੈਂ ਇੱਥੇ। ਲੋ ਜੀ ਮਿੱਤਰੋ, ਇਹ ਸੀ ਅੱਜ ਦਾ ਦਿਨ ਤੇ ਪਲੱਕੜ ਦੇ ਵਿੱਚ ਆਪਾਂ ਤੇ ਵਧੀਆ ਗੱਲ ਇਹ ਹੋਈ ਕਿ ਅੱਜ ਦਾਲ ਬਣਾਈ, ਮੂੰਗੀ ਧੋਤੀ ਦੀ ਦਾਲ ਤੇ ਨਾਲ ਰੋਟੀਆਂ ਰੈਡੀਮੇਡ ਜਿਹੜੀਆਂ ਘਰ ਵਰਗੀਆਂ ਪੱਕੀਆਂ ਬਣੀਆਂ ਰੋਟੀਆਂ, ਉਹ ਬਹੁਤ ਸਵਾਦ ਆਇਆ ਖਾ ਕੇ। ਤੇ ਹੁਣ ਸੌਂ ਜਾਂਗੇ ਤੇ ਸਵੇਰ ਦਾ ਪ੍ਰੋਗਰਾਮ ਸਵੇਰ ਦੇ ਨਾਲ ਕੀ ਕਿੱਥੇ ਕਿੱਥੇ ਜਾਂਦੇ ਆ, ਉਹ ਸਵੇਰੇ ਉੱਠ ਕੇ ਸਰਚ ਮਾਰਾਂਗੇ, ਉਹ ਅਗਲੀ ਵੀਡੀਓ 'ਚ। ਅੱਜ ਲਈ ਇੰਨਾ ਹੀ ਆ। ਧੰਨਵਾਦ ਆ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।